ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਜੀ ਸਲੀਪ, ਇਹ ਸਾਡੀ ਸਲੀਪ ਹਰਬਲ ਕੰਪਨੀ ਵੱਲੋਂ ਬਣਾਈ ਆ, ਜੋ ਸਾਡਾ ਮਾਈਂਡ, ਦਿਮਾਗ, ਸਰੀਰ ਸੁੱਤਾ ਹੁੰਦਾ ਤੇ ਰਾਤ ਨੂੰ ਦਿਮਾਗ ਘੁੰਮਦਾ ਰਹਿੰਦਾ, ਦਿਮਾਗ ਨੂੰ ਰੈਸਟ ਨਹੀਂ ਮਿਲਦੀ। ਕਦੇ ਸੁਪਨੇ 'ਚ ਨਾਨਕੇ ਬਾਗੇ, ਕਦੇ ਭੂਆ ਕੋਲ ਬਾਗੇ, ਕਦੇ ਕਿਤੇ ਕਿਵੇਂ, ਕਦੇ ਅਮਰੀਕਾ ਬਾਗੇ, ਕਦੇ ਕੈਨੇਡਾ ਬਾਗੇ। ਦਿਮਾਗ ਸਾਡਾ ਘੁੰਮਦਾ ਰਹਿੰਦਾ ਤੇ ਰੈਸਟ ਨਹੀਂ ਮਿਲਦੀ ਹੈ ਤੇ ਬੜੀਆਂ ਪ੍ਰੋਬਲਮਾਂ ਆਉਣ ਲੱਗ ਜਾਂਦੀਆਂ ਨੇ। ਤੇ ਇਹ ਦਿਮਾਗ ਨੂੰ ਰੈਸਟ ਦੇਣ ਲਈ ਇਹ ਸਾਡੀ ਸਲੀਪ ਹਰਬਲ ਕੰਪਨੀ ਨੇ ਤਿਆਰ ਕੀਤੀ ਹੈ। ਤੇ ਮੈਂ ਮਾਸ ਕਿਊਸ ਤੇ ਹਰਬਲ ਕੰਪਨੀ ਦਾ ਧੰਨਵਾਦ ਕਰਦਾ, ਸੀਨੀਅਰ ਦਾ ਧੰਨਵਾਦ ਕਰਦਾ, ਜੋ ਬਹੁਤ ਹੀ ਵਧੀਆ ਵਧੀਆ ਪ੍ਰੋਡਕਟ ਸਾਡੇ ਲਈ ਤਿਆਰ ਕਰਦੇ। ਸਾਰੀ ਪ੍ਰੋਡਕਟ ਅਸੀਂ ਲੈ ਰਹੇ ਹਾਂ ਜੀ। ਤੇ ਸਲੀਪ ਪੀ ਕੇ ਬਹੁਤ ਸਰੀਰ ਨੂੰ ਰੈਸਟ ਆਉਂਦੀ ਹੈ ਤੇ 3 ਘੰਟੇ ਸੌਂ ਲਈਏ, 4 ਘੰਟੇ ਸੌਂ ਲਈਏ, ਵੈਸੇ ਤਾਂ ਨੀਂਦ ਪੂਰੀ ਲੈਣੀ ਚਾਹੀਦੀ ਹੈ। ਤੇ ਸਲੀਪ ਪੀ ਕੇ ਐਨ ਪੂਰਾ ਮਨ ਫਰੈਸ਼, ਮਾਈਂਡ ਫਰੈਸ਼ ਹੋ ਜਾਂਦਾ ਤੇ ਓਕੇ ਹੋ ਜਾਂਦਾ ਜੀ। Thank you, ਧੰਨਵਾਦ।